ਲਓ ਜੀ, ਅੱਜ ਅਸੀਂ ਸਿੱਧਾ ਹੀ ਕੜਾਹੀ ਦੇ ਵਿੱਚ ਬਿਨਾਂ ਅਵਨ ਤੋਂ, ਬਿਨਾਂ ਆਂਡੇ ਤੋਂ ਤੇ ਬਿਨਾਂ ਹੀ ਮੈਦੇ ਤੋਂ ਅਸੀਂ ਕੇਕ ਬਣਾ ਕੇ ਤਿਆਰ ਕਰ ਲਿਆ। ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਬਣਾਇਓ ਜੀ। ਦੇਖੋ ਜੀ, ਕਿੰਨਾ ਵਧੀਆ ਪਰਫੈਕਟ, ਸੌਫਟ, ਸਪੰਜੀ, ਟੇਸਟੀ। ਕਿਸੇ ਵੀ ਫੰਕਸ਼ਨ ਵਿੱਚ, ਬੱਚੇ ਦਾ ਕਿਸੇ ਦਾ ਬਰਥਡੇ ਹੋਵੇ ਤਾਂ ਕੋਈ ਵੀ ਪ੍ਰੋਗਰਾਮ ਹੋਵੇ, ਅਸੀਂ ਇਹ ਕੇਕ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਵੀ ਇਹ ਕੇਕ ਨੂੰ ਬਣਾਇਓ ਤੇ ਬਣਾ ਕੇ ਦੇਖਿਓ ਕਿੰਨਾ ਵਧੀਆ ਬਣਾ ਕੇ ਤਿਆਰ ਹੁੰਦਾ ਆ ਤੇ ਖਾਣ ਨੂੰ ਬਹੁਤ ਵਧੀਆ ਟੇਸਟੀ ਬਣਦਾ ਆ। ਘਰ ਦੀਆਂ ਚੀਜ਼ਾਂ ਤੋਂ ਹੀ ਅਸੀਂ ਬਣਾ ਕੇ ਇਹ ਕੇਕ ਬਹੁਤ ਵਧੀਆ ਤਿਆਰ ਕਰ ਸਕਦੇ ਹਾਂ ਘਰ ਵਿੱਚ ਵੀ। ਦੇਖੋ ਕਿੰਨਾ ਸੌਫਟ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰ ਦੇ ਵਿੱਚ ਆਪਣੇ ਆਪਣੇ ਮਾਂ-ਬਾਪ ਦੇ ਨਾਲ ਹੱਸਦਾ ਵਸਦਾ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਮਾਂ-ਬਾਪ ਦਾ ਸਾਇਆ ਸਾਰਿਆਂ ਦੇ ਸਿਰਾਂ 'ਤੇ ਰੱਖੇ ਜੀ। ਵਾਹਿਗੁਰੂ ਤੋਂ ਅੱਗੇ ਇਹੀ ਆਸਾਂ, ਦੁਆਵਾਂ, ਬੇਨਤੀਆਂ ਹੁੰਦੀਆਂ ਆ। ਤੇ ਅਸੀਂ ਵੀ ਠੀਕ ਹਾਂ ਜੀ, ਚੜ੍ਹਦੀ ਕਲਾ ਵਿੱਚ ਹਾਂ। ਤੇ ਜੀ ਵਾ ਵਾਹਿਗੁਰੂ ਦਾ ਨਾਂ ਲੈ ਕੇ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਅੱਜ ਅਸੀਂ ਕੇਕ ਬਣਾਉਣਾ ਆ ਜੀ। ਕੇਕ ਵੀ ਬਿਨਾਂ ਅਵਨ ਤੋਂ, ਬਿਨਾਂ ਕਿਸੇ ਦੂਜੇ ਤੋਂ, ਸਿੱਧਾ ਆਪਾਂ ਕੜਾਹੀ ਵਿੱਚ ਬਣਾਉਣਾ ਆ। ਇਹਦੇ ਵਾਸਤੇ ਜੀ ਲੈਣੀ ਆ ਸੂਜੀ। ਸੂਜੀ ਦੇ ਦੋ ਕੱਪ ਲਏ ਆ ਆਪਾਂ। ਆ ਦੇਖੋ, ਇੱਕ ਕੱਪ ਮੈਂ ਪਾਇਆ ਹੋਇਆ ਨਾਪ ਕੇ ਪਲੇਟ ਦੇ ਵਿੱਚ ਤੇ ਦੂਸਰਾ ਕੱਪ ਮੈਂ ਉਹ ਭਰਿਆ ਹੋਇਆ ਟਰੇ ਵਿੱਚ ਰੱਖਿਆ ਹੋਇਆ। ਤੇ ਇੱਕ ਕੱਪ ਲੈਣੀ ਆ ਪਾਊਡਰ ਸ਼ੂਗਰ। ਇਹਨੂੰ ਮੈਂ ਹੁਣੇ ਹੀ ਪੀਸ ਕੇ ਹਟੀ ਆ ਖੰਡ ਨੂੰ। ਇੱਕ ਕੱਪ ਭਰ ਕੇ ਪੀਸੀ ਹੋਈ ਖੰਡ ਲੈਣੀ ਆ। ਤੇ ਜਿਹੜੀ ਸੂਜੀ ਆ, ਸੂਜੀ ਚਾਹੇ ਬਰੀਕ ਹੋਵੇ ਚਾਹੇ ਮੋਟੀ ਹੋਵੇ, ਇਹਨੂੰ ਆਪਾਂ ਪੀਸ ਲੈਣਾ। ਆ ਦੇਖੋ ਜੀ, ਦੋਨੋਂ ਕੱਪ ਸੂਜੀ ਦੇ ਪੀਸ ਕੇ ਇਹਦਾ ਪਾਊਡਰ ਬਣਾ ਲੈਣਾ ਆ। ਤੇ ਇਸ ਇਹਦਾ ਪਾਊਡਰ ਬਣਾਉਣ ਦਾ ਇਹ ਹੁੰਦਾ ਕਿ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਸੂਜੀ ਤੋਂ ਬਣਾਇਆ ਹੈ ਕਿ ਕਿਸ ਕਿਸ ਚੀਜ਼ ਤੋਂ ਆਪਾਂ ਇਹ ਕੇਕ ਬਣਾ ਕੇ ਹਟੇ ਹਾਂ। ਲਓ ਜੀ, ਆਪਾਂ ਮਿਕਸਿੰਗ ਬਾਊਲ ਲੈ ਲਈ ਆ। ਮਿਕਸਿੰਗ ਬਾਊਲ ਦੇ ਵਿੱਚ ਆਪਾਂ ਹੁਣ ਸਾਰੀਆਂ ਚੀਜ਼ਾਂ ਮਿਕਸ ਕਰਨੀਆਂ। ਤਾਜ਼ਾ ਫਰੈਸ਼ ਦਹੀਂ ਆ ਜੀ। ਆ ਦੇਖੋ ਕਿੰਨਾ ਵਧੀਆ ਆ, ਤਾਜ਼ਾ ਫਰੈਸ਼ ਦਹੀਂ ਲਿਆ। ਦਹੀਂ ਦਾ ਖੱਟਾ ਨਹੀਂ ਹੋਣਾ ਚਾਹੀਦਾ, ਦਹੀਂ ਬਿਲਕੁਲ ਤਾਜ਼ਾ ਹੋਣਾ ਚਾਹੀਦਾ ਆ। ਇੱਕ ਕੱਪ ਭਰ ਕੇ ਅਸੀਂ ਦਹੀਂ ਦਾ ਲੈ ਲਿਆ। ਦਹੀਂ ਨੂੰ ਮਿਕਸਿੰਗ ਬਾਊਲ ਦੇ ਵਿੱਚ ਪਾ ਲਿਆ ਜੀ। ਇੱਕੋ ਹੀ ਨਾਪ ਰੱਖਣਾ ਆ ਕੱਪ ਦਾ, ਇੱਕੋ ਹੀ ਮੇਜਰਮੈਂਟ ਰੱਖਣਾ ਆ। ਤੇ ਜਿਹੜੀਆਂ ਦਹੀਂ ਦੇ ਵਿੱਚ ਗੰਢਾਂ ਜਿਹੀਆਂ ਹੁੰਦੀਆਂ ਜਾਂ ਅਸੀਂ ਸਾਰਾ ਦਹੀਂ ਨੂੰ ਫੈਂਟ ਲੈਣਾ ਆ, ਇੱਕ ਸਾਰ ਦਹੀਂ ਨੂੰ ਕਰ ਲੈਣਾ ਆ ਮਿਕਸਰ ਦੀ ਮਦਦ ਦੇ ਨਾਲ। ਇਸ ਤਰ੍ਹਾਂ ਸਾਰਾ ਦਹੀਂ ਅਸੀਂ ਫੈਂਟ ਲਿਆ। ਫੈਂਟਣ ਤੋਂ ਬਾਅਦ ਜਿਹੜਾ ਇੱਕ ਕੱਪ ਚੀਨੀ ਦਾ ਰੱਖਿਆ ਹੋਇਆ ਸੀ, ਉਹ ਪਾਊਡਰ ਸ਼ੂਗਰ, ਇਹ ਵੀ ਅਸੀਂ ਪਾ ਲੈਣੀ ਆ। ਪਾਊਡਰ ਚੀਨੀ ਨੂੰ ਪਾਊਡਰ ਬਣਾਉਣ ਦਾ ਇਹ ਫਾਇਦਾ ਹੁੰਦਾ ਆ ਕਿ ਇਹ ਬਹੁਤ ਜਲਦੀ ਮਿਕਸ ਹੋ ਜਾਂਦੀ ਆ, ਕਿਉਂ ਦਾਣੇਦਾਰ ਜਿਹੜੀ ਖੰਡ ਹੁੰਦੀ ਆ ਉਹਨੂੰ ਬਹੁਤ ਟਾਈਮ ਲੱਗਦਾ ਆ ਜੀ। ਇਸ ਤਰ੍ਹਾਂ ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ।
ਮਿਕਸ ਕਰਨ ਤੋਂ ਬਾਅਦ ਜੀ ਹੁਣ ਅਸੀਂ ਲੈਣਾ ਆ ਅੱਧਾ ਕੱਪ ਆਇਲ। ਕੁਕਿੰਗ ਆਇਲ ਲੈਣਾ ਆ, ਸਰ੍ਹੋਂ ਦਾ ਆਇਲ ਨਹੀਂ ਲੈਣਾ, ਕੋਈ ਖੁਸ਼ਬੂ ਵਾਲਾ ਤੇਲ ਨਹੀਂ ਲੈਣਾ ਹੈਗਾ। ਇਹ ਮੈਂ ਲਿਆ ਜੀ ਰਿਫਾਈਨਡ ਆਇਲ। ਤੁਸੀਂ ਲੈਣਾ ਤਾਂ ਬਟਰ ਵੀ ਲੈ ਸਕਦੇ ਹੋ, ਮੈਂ ਉਹ ਵੀ ਬਟਰ ਵੀ ਮੈਲਟ ਕਰਕੇ ਪਾ ਸਕਦੇ ਹੋ, ਪਰ ਰਿਫਾਈਨਡ ਆਇਲ ਲੈਣਾ। ਇਹਨੂੰ ਇੰਨਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਨਾ ਆ ਕਿ ਪਤਾ ਨਾ ਲੱਗੇ ਕਿ ਅਸੀਂ ਇਹਦੇ ਵਿੱਚ ਆਇਲ ਪਾਇਆ ਹੋਇਆ ਆ। ਬਿਲਕੁਲ ਤਿੰਨਾਂ ਚੀਜ਼ਾਂ ਨੂੰ ਇੱਕ ਸਾਰ ਮਿਕਸ ਅਪ ਕਰਨਾ। ਦੇਖੋ, ਬਿਲਕੁਲ ਮਿਕਸ ਹੋ ਗਈਆਂ, ਕੋਈ ਨਹੀਂ ਪਤਾ ਲੱਗਦਾ ਕਿ ਆਪਾਂ ਇਹ ਨਹੀਂ ਹੋਵੇ ਕਿ ਤੇਲ ਵੱਖਰਾ ਦਿਸੇ, ਉਹ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਫੈਂਟ ਲਿਆ। ਦੋ ਤਿੰਨ ਮਿੰਟ ਲੱਗਦੇ ਆ, ਬਹੁਤ ਵਧੀਆ ਫੈਂਟ ਹੋ ਜਾਂਦਾ ਜੀ ਇਹ। ਹੁਣ ਜੀ ਜਿਹੜੀ ਆਪਾਂ ਪੀਸੀ ਹੋਈ ਰੱਖੀ ਸੀਗੀ ਉਹ ਸੂਜੀ, ਸੂਜੀ ਨੂੰ ਇਹਦੇ ਵਿੱਚ ਪਾ ਲਿਆ। ਆ ਦੇਖੋ, ਇਸ ਤਰ੍ਹਾਂ ਚੰਗੀ ਤਰ੍ਹਾਂ ਸੂਜੀ ਨੂੰ ਮਿਕਸ ਕਰਨਾ, ਇਹਦੇ ਵਿੱਚ ਥੋੜ੍ਹੀ ਥੋੜ੍ਹੀ ਪਾ ਕੇ ਕਰਨੀ, ਇੱਕਦਮ ਸਾਰੀ ਸੂਜੀ ਨਹੀਂ ਪਾਣੀ, ਨਹੀਂ ਤਾਂ ਇਹਦੇ ਵਿੱਚ ਗੰਢਾਂ ਬਣ ਜਾਣੀਆਂ ਆ। ਸੋ ਜੀ ਜੋ ਜੋ ਕਿ ਫਿਰ ਉਹ ਬਹੁਤ ਔਖੀਆਂ ਹੋ ਜਾਂਦੀਆਂ ਆ ਮਿਕਸ ਕਰਨੀਆਂ ਗੰਢਾਂ। ਥੋੜ੍ਹੀ ਥੋੜ੍ਹੀ ਕਰਕੇ ਸੂਜੀ ਪਾਣੀ ਆ, ਦੋ ਤੋਂ ਤਿੰਨ ਸਟੈਪ ਦੇ ਵਿੱਚ ਸੂਜੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਂਦੀ ਆ ਜੀ। ਅਤੇ ਇਸ ਤਰ੍ਹਾਂ ਇਹਨੂੰ ਐਨ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਨਾ। ਇੱਕ ਗੱਲ ਦਾ ਧਿਆਨ ਰੱਖਣਾ ਕਿ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਆਪਾਂ ਇਹਨੂੰ ਮਿਕਸ ਕਰਨਾ ਹੈ। ਜਿਸ ਤਰ੍ਹਾਂ ਆਪਾਂ ਦੇਖੋ ਇੱਕ ਸਾਈਡ ਨੂੰ ਆਪਾਂ ਕਰ ਰਹੇ ਹਾਂ ਮਿਕਸਰ ਦੀ ਮਦਦ ਦੇ ਨਾਲ, ਇਸੇ ਸਾਈਡ ਨੂੰ ਹੀ ਆਪਾਂ ਸੂਜੀ ਨੂੰ ਮਿਕਸ ਕਰਨਾ ਹੈ, ਦੂਸਰੀ ਸਾਈਡ ਨੂੰ ਨਹੀਂ ਘੁਮਾਉਣਾ ਹੈਗਾ। ਆਹ ਦੇਖੋ, ਬਹੁਤ ਵਧੀਆ ਅਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹ ਬਹੁਤ ਵਧੀਆ ਫਲੱਪੀ ਹੋ ਜਾਂਦੀ ਆ, ਬਹੁਤ ਹੀ ਹਲਕੀ ਹੋ ਜਾਂਦੀ ਆ ਅਤੇ ਬਹੁਤ ਵਧੀਆ ਕੇਕ ਬਣ ਕੇ ਤਿਆਰ ਹੁੰਦਾ ਜੀ ਇਹਦਾ। ਆਹ ਦੇਖੋ, ਇਸ ਤਰ੍ਹਾਂ ਥੋੜ੍ਹੀ ਜਿਹੀ ਸਾਨੂੰ ਇਹ ਥਿੱਕ ਲੱਗ ਰਹੀ ਆ। ਅਗਰ ਤੁਹਾਨੂੰ ਥੋੜ੍ਹੀ ਜਿਹੀ ਥਿੱਕ ਲੱਗੇ, ਗਾੜ੍ਹੀ ਲੱਗੇ, ਬੈਟਰ ਗਾੜ੍ਹਾ ਲੱਗੇ, ਤਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਦੁੱਧ ਮਿਕਸ ਕਰਨਾ, ਇਕੱਠਾ ਨਹੀਂ ਪਾਉਣਾ, ਨਾ ਹੀ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਦੇਖੋ, ਦੋ ਕੁ ਚਮਚ ਮੈਂ ਇਹਦੇ ਵਿੱਚ ਦੁੱਧ ਦੇ ਪਾਏ ਆ। ਦੁੱਧ ਜਿਹੜਾ ਪਾਉਣਾ ਆ ਬਿਲਕੁਲ ਰੂਮ ਟੈਂਪਰੇਚਰ 'ਤੇ ਹੋਣਾ ਚਾਹੀਦਾ ਆ ਜੀ, ਜ਼ਿਆਦਾ ਨਾ ਜ਼ਿਆਦਾ ਠੰਡਾ ਹੋਵੇ, ਨਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਸਿੰਪਲ ਦੁੱਧ ਹੋਣਾ ਚਾਹੀਦਾ। ਦੇਖੋ, ਇਸ ਤਰ੍ਹਾਂ ਥੋੜ੍ਹਾ ਦੁੱਧ ਸ਼ਾਇਦ ਹੋਰ ਪਵੇ, ਅਗਰ ਪੈਣਾ ਪਾਉਣਾ ਚਾਹੋ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਪਾ ਸਕਦੇ ਆ। ਤਕਰੀਬਨ ਤਿੰਨ ਚਾਰ ਕੁ ਚਾਰ ਤੋਂ ਪੰਜ ਚਮਚ ਇਹਦੇ ਵਿੱਚ ਦੁੱਧ ਪੈ ਗਿਆ ਜੀ। ਮਿਕਸ ਕਰਨਾ ਚੰਗੀ ਤਰ੍ਹਾਂ ਦੁੱਧ ਨੂੰ ਇਹਦੇ ਵਿੱਚ ਸਾਰਾ ਐਨ ਬੈਟਰ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਛੋਟੀ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਆ। ਅਤੇ ਇਹਨੂੰ ਬੈਟਰ ਨੂੰ ਆਪਾਂ ਰੈਸਟ ਕਰਨ ਵਾਸਤੇ ਰੱਖ ਦਿੱਤਾ, ਪੰਜ ਕੁ ਮਿੰਟ ਰੱਖਾਂਗੇ ਰੈਸਟ ਕਰਨ ਵਾਸਤੇ, ਪੰਜ ਤੋਂ ਦਸ ਮਿੰਟ। ਇਹ ਲਈ ਹੈ ਜੀ ਮੈਂ ਟੂਟੀ ਫਰੂਟੀ। ਟੂਟੀ ਫਰੂਟੀ ਵੀ ਲੈ ਸਕਦੇ ਆ ਤੁਸੀਂ, ਡਰਾਈ ਫਰੂਟ ਵੀ ਲੈ ਸਕਦੇ ਆ, ਕੁਛ ਵੀ ਲੈ ਸਕਦੇ ਆ। ਡਰਾਈ ਫਰੂਟ ਥੋੜ੍ਹਾ ਜਿਹਾ ਤੁਸੀਂ ਕ੍ਰਸ਼ ਕਰਕੇ ਲੈਣਾ ਜੀ। ਟੂਟੀ ਫਰੂਟੀ ਜਿਹੜੀ ਆ ਇਹ ਜੇ ਅਸੀਂ ਐਸੇ ਤਰ੍ਹਾਂ ਹੀ ਪਾਵਾਂਗੇ ਨਾ, ਇਹ ਬੈਟਰ ਦੇ ਵਿੱਚ ਜਾ ਕੇ ਨਾ ਹੇਠਾਂ ਬੈਠ ਜਾਂਦੀ ਹੈ। ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਪਾਵਾਂਗੇ।
ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਕਣਕ ਦਾ ਆਟਾ ਪਾਣਾ ਪਾਣਾ ਇੱਕ ਚੁਟਕੀ ਕਣਕ ਦਾ ਆਟਾ ਪਾ ਕੇ ਇਹਦੇ ਵਿੱਚ ਮਿਕਸ ਕਰਨਾ ਆ। ਦੇਖੋ, ਇਸ ਤਰ੍ਹਾਂ ਸਾਰੇ ਪੀਸਾਂ ਨੂੰ ਚੰਗੀ ਤਰ੍ਹਾਂ ਕੋਟ ਹੋ ਜਾਵੇ ਇਹ ਆਟਾ। ਅਤੇ ਇਹਦੇ ਪਾਉਣ ਦਾ ਇਹ ਫਾਇਦਾ ਹੁੰਦਾ ਹੈ ਕਿ ਹੇਠਾਂ ਨਹੀਂ, ਬੈਟਰ ਦੇ ਹੇਠਾਂ ਨਹੀਂ ਬੈਠਦਾ, ਚੰਗੀ ਤਰ੍ਹਾਂ ਉਹਦੇ ਵਿੱਚ ਮਿਕਸ ਹੋ ਜਾਂਦਾ ਆ। ਲਓ ਜੀ, ਆਪਾਂ ਇਹਨੂੰ ਵੀ ਰੱਖ ਲਿਆ। ਦੂਸਰੇ ਪਾਸੇ ਆਪਾਂ ਲੈਣੀ ਆ ਕੜਾਹੀ। ਕੜਾਹੀ ਕੋਈ ਜ਼ਿਆਦਾ ਨਵੀਂ ਨਾ ਕੜਾਹੀ ਲਿਓ ਜੀ, ਸਿੰਪਲ ਜਾਂ ਕੋਈ ਘਰ ਦੀ ਪਹਿਲਾਂ ਦੀ ਕੜਾਹੀ ਪਈ ਹੋਵੇ। ਮੇਰੇ ਕੋਲੇ ਬਹੁਤ ਦੇਰ ਦੀ ਕੜਾਹੀ ਪਈ ਆ, ਮੈਂ ਇਹੀ ਕੜਾਹੀ ਲਈ ਹੈ। ਸਭ ਤੋਂ ਦੂਸਰੀ ਗੱਲ ਵੱਡੀ ਇਹ ਆ ਕਿ ਮੋਟੇ ਤਲੇ ਦਾ ਬਰਤਨ ਲੈਣਾ ਆ, ਜਿਹੜਾ ਵੀ ਲੈਣਾ ਆ ਮੋਟੇ ਤਲੇ ਦਾ ਵਾਲਾ ਬਰਤਨ ਹੋਣਾ ਚਾਹੀਦਾ ਆ। ਆਹ ਦੇਖੋ, ਇਹਦਾ ਤਲਾ ਬਿਲਕੁਲ ਮੋਟਾ ਆ, ਸੋਲਿਡ ਆ। ਸੋ ਜੀ, ਇਹਦੇ ਵਿੱਚ ਆਪਾਂ ਬਰੱਸ਼ ਦੇ ਨਾਲ ਕੜਾਹੀ ਦੇ ਵਿੱਚ ਓਇਲਿੰਗ ਕਰਾਂਗੇ। ਇਸ ਤਰ੍ਹਾਂ ਸਾਰੀ ਕੜਾਹੀ ਦੇ ਵਿੱਚ ਆਇਲ ਲਗਾ ਦੇਣਾ ਆ। ਦੇਖੋ, ਇਸ ਤਰ੍ਹਾਂ ਚੰਗੀ ਤਰ੍ਹਾਂ ਵਾਹਿਗੁਰੂ ਦਾ ਨਾਂ ਲੈ ਕੇ ਆਪਾਂ ਕੋਈ ਵੀ ਚੀਜ਼ ਦੀ ਸ਼ੁਰੂਆਤ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਬਰਕਤਾਂ ਪਾਉਂਦੇ ਆ। ਤੁਹਾਡੇ ਵੀ ਜੀ ਬਰਕਤਾਂ ਪਾਉਣ। ਜੋ ਵੀ ਦੇਸਾਂ ਪਰਦੇਸਾਂ ਵਿੱਚ ਮੇਰੀਆਂ ਭੈਣਾਂ, ਬੱਚੇ, ਭਰਾ, ਮਾਵਾਂ, ਬਜ਼ੁਰਗ ਸਾਰੇ ਜੋ ਵੀ ਦੇਖ ਰਹੇ ਆ, ਸਾਰਿਆਂ ਨੂੰ ਰੱਬ ਤੰਦਰੁਸਤੀਆਂ ਰੱਖੇ, ਮਿਹਰ ਭਰੇ ਹੱਥ ਰੱਖੇ, ਇਹੀ ਅਰਦਾਸਾਂ ਬੇਨਤੀਆਂ ਹੁੰਦੀਆਂ ਜੀ। ਇਹ ਲਿਆ ਜੀ ਬਟਰ ਪੇਪਰ। ਬਟਰ ਪੇਪਰ ਅਗਰ ਨਾ ਹੋਵੇ ਤਾਂ ਤੁਸੀਂ ਐਸੇ ਤਰ੍ਹਾਂ ਵੀ ਕੜਾਹੀ ਦੇ ਵਿੱਚ ਇਹਨੂੰ ਕਰ ਸਕਦੇ ਆ, ਕੇਕ ਬਣਾ ਸਕਦੇ ਆ। ਨਹੀਂ ਤਾਂ ਤੁਸੀਂ ਫੋਇਲ ਪੇਪਰ ਲੈ ਲਓ, ਨਹੀਂ ਤਾਂ ਤੁਸੀਂ ਘਰੇ ਹੀ ਇੱਕ ਜੋ ਕਾਪੀ ਦਾ ਪੇਜ ਹੁੰਦਾ ਉੱਤੇ ਓਇਲ ਲਗਾ ਕੇ ਉਹਨੂੰ ਵੀ ਲਗਾ ਸਕਦੇ ਆ। ਬਟਰ ਪੇਪਰ 'ਤੇ ਵੀ ਓਇਲ ਲਗਾ ਲਿਆ। ਓਇਲ ਲਗਾਉਣ ਤੋਂ ਬਾਅਦ ਹੁਣ ਆਪਾਂ ਦਸ ਕੁ ਮਿੰਟ ਹੋ ਗਏ ਰੈਸਟ ਹੋਏ ਨੂੰ ਬੈਟਰ ਨੂੰ। ਦਸ ਮਿੰਟ ਬਾਅਦ ਸੂਜੀ ਜਿਹੜੀ ਆ ਇਹ ਫੁੱਲ ਗਈ। ਇਹਦੇ ਨਾਲ ਜਿਹੜਾ ਬੈਟਰ ਆ ਥੋੜ੍ਹਾ ਹੋਰ ਥਿੱਕ ਹੋ ਗਿਆ, ਗਾੜ੍ਹਾ ਹੋ ਗਿਆ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਇੱਕ ਤੋਂ ਦੋ ਚਮਚ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ, ਕਿਉਂਕਿ ਤਿੰਨ ਚਮਚ ਦੁੱਧ ਦੇ ਪਾਇਆ ਕਿਉਂਕਿ ਗਾੜ੍ਹਾ ਹੋ ਗਿਆ। ਥੋੜ੍ਹਾ ਹੀ ਦੁੱਧ ਪਾਉਣਾ ਆ ਜਿਹਦੇ ਨਾਲ ਇਹਦੇ ਬਿਲਕੁਲ ਇਹ ਬਰਾਬਰ, ਇਹਦੀ ਕੰਸਲਟੈਂਸੀ ਬਰਾਬਰ ਹੋ ਜਾਵੇ ਅਤੇ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਕੇਕ ਬਣਾਉਣ ਵਾਸਤੇ। ਸੋ ਜੀ, ਇਸ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਦੇਖੋ, ਇਸ ਤਰ੍ਹਾਂ ਦਾ ਚਾਹੀਦਾ ਇਹ ਬੈਟਰ, ਨਾ ਹੀ ਜ਼ਿਆਦਾ ਪਤਲਾ ਨਾ ਹੀ ਜ਼ਿਆਦਾ ਗਾੜ੍ਹਾ। ਮਿਕਸ ਕਰਨ ਤੋਂ ਬਾਅਦ ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਸ ਤਰ੍ਹਾਂ ਦਾ ਇਹ ਬੈਟਰ ਚਾਹੀਦਾ ਆ। ਬਹੁਤ ਵਧੀਆ ਪਰਫੈਕਟ ਮਿਕਸ ਹੁੰਦਾ ਜੇ ਆਪਾਂ ਸਾਰੀਆਂ ਚੀਜ਼ਾਂ ਦਾ ਨਾਪ ਮੇਜਰਮੈਂਟ ਵਾਸਤੇ ਭਾਂਡਾ ਇੱਕ ਰੱਖਾਂਗੇ ਅਤੇ ਕੱਪ ਇੱਕ ਰੱਖਾਂਗੇ। ਇਸ ਤੋਂ ਬਾਅਦ ਜੀ ਇਹ ਹੈਗੀ ਆ ਈਨੋ। ਅਗਰ ਤੁਹਾਡੇ ਕੋਲ ਈਨੋ ਨਹੀਂ ਹੈਗੀ, ਤੁਸੀਂ ਬੇਕਿੰਗ ਪਾਊਡਰ ਦਾ ਬੇਕਿੰਗ ਪਾਊਡਰ ਅਤੇ ਬੇਕਿੰਗ ਸੋਡਾ ਵੀ ਪਾ ਸਕਦੇ ਆ। Half table half tea spoon, ਇੱਕ ਟੀ ਸਪੂਨ ਤੁਸੀਂ ਬੇਕਿੰਗ ਪਾਊਡਰ ਅਤੇ ਹਾਫ ਟੀ ਸਪੂਨ ਤੁਸੀਂ ਬੇਕਿੰਗ ਸੋਡਾ ਪਾ ਸਕਦੇ ਆ। ਮੇਰੇ ਕੋਲ ਈਨੋ ਸੀ, ਮੈਂ ਈਨੋ ਪਾ ਲਈ। ਇਹਨੂੰ ਫਰਮੈਂਟ ਕਰਨ ਵਾਸਤੇ ਆਪਾਂ ਦੋ ਤਿੰਨ ਚਮਚ ਦੁੱਧ ਦੇ ਪਾਏ ਆ ਅਤੇ ਇਸ ਤੋਂ ਬਾਅਦ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਬਹੁਤ ਵਧੀਆ ਈਨੋ ਦਾ ਕੋਈ ਵੀ ਟੇਸਟ ਨਹੀਂ ਆਉਂਦਾ, ਕੋਈ ਫਲੇਵਰ ਨਹੀਂ ਆਉਂਦਾ ਜੀ, ਅਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੁੰਦਾ ਹੈ ਇਹਦੇ ਨਾਲ, ਈਨੋ ਪਾਉਣ ਦੇ ਨਾਲ ਵੀ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਨਾ ਆ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਅਗਲਾ ਪ੍ਰੋਸੈਸ ਕਰਾਂਗੇ ਜੀ। ਅੱਗੇ ਅਸੀਂ ਇਹਦੇ ਵਿੱਚ ਪਾਵਾਂਗੇ ਹਾਂ, ਇੱਕ ਇੱਕ ਟੀਸਪੂਨ ਵਨੀਲਾ ਐਸੈਂਸ। ਅਗਰ ਤੁਹਾਡੇ ਕੋਲ ਵਨੀਲਾ ਐਸੈਂਸ ਹੈਗਾ, ਤੁਸੀਂ ਉਹ ਪਾ ਲਓ। ਅਗਰ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਆ, ਕੋਈ ਕੇਵੜਾ ਵੀ ਐਸੈਂਸ ਵੀ ਪਾ ਸਕਦੇ ਆ। ਨਹੀਂ ਹੈਗਾ, ਤੁਸੀਂ ਅਵੋਇਡ ਵੀ ਕਰ ਸਕਦੇ ਆ, ਸਕਿੱਪ ਕਰ ਸਕਦੇ ਆ। ਸੋ ਜੀ, ਇਸ ਤੋਂ ਬਾਅਦ ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੀ ਟੂਟੀ ਫਰੂਟੀ, ਜੋ ਆਪਾਂ ਡਸਟਿੰਗ ਕਰਕੇ ਆਟੇ ਦੀ ਰੱਖੀ ਹੋਈ ਆ। ਆ ਦੇਖੋ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਜੀ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਟੂਟੀ ਫਰੂਟੀ ਪਾ ਕੇ ਉਹ ਮਿਕਸ ਕਰਾਂਗੇ। ਬਹੁਤ ਜਲਦੀ ਝਟਪਟ ਕੇਕ ਬਣ ਕੇ ਤਿਆਰ ਹੋ ਜਾਂਦਾ ਆ। ਆ ਦੇਖੋ, ਇਸ ਤਰ੍ਹਾਂ ਟੂਟੀ ਫਰੂਟੀ ਥੋੜ੍ਹੀ ਪਾ ਲੈਣੀ ਆ ਅਤੇ ਥੋੜ੍ਹੀ ਜਿਹੀ ਆਪਾਂ ਰੱਖਾਂਗੇ ਬਾਅਦ ਵਿੱਚ ਉੱਪਰ ਗਾਰਨਿਸ਼ ਕਰਨ ਵਾਸਤੇ। ਲਓ ਜੀ, ਬਹੁਤ ਵਧੀਆ ਕਲਰਫੁਲ। ਇੱਥੇ ਹੀ ਤੁਸੀਂ ਡਰਾਈ ਫਰੂਟ ਬਰੀਕ ਚੌਪ ਕਰਕੇ ਪਾ ਸਕਦੇ ਆ, ਬਰੀਕ ਕੱਟ ਕੇ ਡਰਾਈ ਫਰੂਟ ਪਾ ਸਕਦੇ ਆ ਜੀ ਇਹਦੇ ਵਿੱਚ, ਅਤੇ ਉਹਦਾ ਵੀ ਟੇਸਟ ਫਲੇਵਰ ਬਹੁਤ ਸੋਹਣਾ ਆਉਂਦਾ। ਪਰ ਟੂਟੀ ਫਰੂਟੀ ਥੋੜ੍ਹੀ ਕਲਰਫੁਲ ਹੁੰਦੀ ਆ ਕੇਕ ਦੇ ਵਿੱਚ, ਕੇਕ ਦੇ ਬੈਟਰ ਵਿੱਚ ਜਦੋਂ ਕੇਕ ਬਣ ਕੇ ਤਿਆਰ ਹੁੰਦਾ ਪਾਈ, ਉਹ ਬਹੁਤ ਸੋਹਣੀ ਲੱਗਦੀ ਅਤੇ ਖਾਣ ਨੂੰ ਬਹੁਤ ਹੀ ਟੇਸਟੀ, ਇਹਦਾ ਕਰੰਚ ਆਉਂਦਾ ਜਦੋਂ ਮੂੰਹ ਦੇ ਵਿੱਚ ਆਉਂਦਾ ਆ, ਬਹੁਤ ਵਧੀਆ ਲੱਗਦੀ ਆ। ਮਿਕਸ ਕਰ ਲੈਣਾ ਆ ਚੰਗੀ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਜੀ। ਮਿਕਸ ਕਰਨ ਤੋਂ ਬਾਅਦ ਬਹੁਤਾ ਟਾਈਮ ਨਹੀਂ ਲਗਾਉਣਾ ਜੀ, ਜਲਦੀ ਹੀ ਆਪਾਂ ਇਹਨੂੰ ਬੈਟਰ ਨੂੰ ਪੈਨ ਦੇ ਵਿੱਚ ਪਾਵਾਂਗੇ, ਕੜਾਹੀ ਦੇ ਵਿੱਚ, ਜਿੱਥੇ ਆਪਾਂ ਕੜਾਹੀ ਤਿਆਰ ਕੀਤੀ ਉਹ ਜਿਹੜੀ ਆਪਾਂ ਬੇਕ ਕਰਨ ਵਾਸਤੇ। ਲਓ ਜੀ, ਇਸ ਤਰ੍ਹਾਂ ਅਸੀਂ ਸਾਰਾ ਬੈਟਰ ਕੜਾਹੀ ਦੇ ਵਿੱਚ ਪਾਉਣਾ ਆ। ਅਤੇ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਚੀਜ਼ ਬਣਾ ਕੇ ਦੇਖਿਆ ਕਰੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਸਬਸਕ੍ਰਾਈਬ ਕਰ ਦਿਓ ਜੀ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਜੇਕਰ ਕੀਤਾ ਹੋਇਆ ਤਾਂ ਬਹੁਤ ਧੰਨਵਾਦ ਆ, ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਇਸ ਤਰ੍ਹਾਂ ਕੜਾਹੀ 'ਚ ਪਾ ਕੇ ਥੋੜ੍ਹਾ ਜਿਹਾ ਇਹਨੂੰ ਟੈਪ ਟੈਪ ਕਰਨਾ ਇਸ ਤਰ੍ਹਾਂ ਥੋੜ੍ਹਾ ਜਿਹਾ, ਤਾਂ ਜੋ ਜਿਹੜੇ ਇਹਦੇ ਵਿੱਚ ਏਅਰ ਬਬਲਸ ਹੁੰਦੇ ਉਹ ਨਿਕਲ ਜਾਣ। ਲਓ ਜੀ, ਉੱਪਰੋਂ ਦੀ ਆਪਾਂ ਗਾਰਨਿਸ਼ ਕਰ ਦੇਣੀ ਆ ਟੂਟੀ ਫਰੂਟੀ ਦੀ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਵਾਹਿਗੁਰੂ ਨੂੰ ਖੁਸ਼ ਰੱਖੇ। ਜਿਨ੍ਹਾਂ ਨੇ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਜੀ ਜ਼ਰੂਰ, ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ। ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ, ਹੱਸਦਾ ਵਸਦਾ ਰੱਖੇ ਜੀ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਲਓ ਜੀ, ਸਾਡਾ ਇਹ ਬੈਟਰ ਤਿਆਰ ਹੋ ਗਿਆ। ਗੈਸ ਦੀ ਫਲੇਮ ਅਸੀਂ ਔਨ ਕਰਨ ਲੱਗੇ ਹਾਂ। ਗੈਸ ਨੂੰ ਬਿਲਕੁਲ ਬਿਲਕੁਲ ਲੋ ਫਲੇਮ 'ਤੇ ਰੱਖਣਾ ਆ। ਦੇਖੋ, ਲੋ 'ਤੇ ਅਸੀਂ ਗੈਸ ਸਿਮ ਕਰ ਦਿੱਤੀ ਆ, ਬਿਲਕੁਲ ਸਿਮ 'ਤੇ ਲਾਸਟ ਦੇ। ਉਸ ਤੋਂ ਬਾਅਦ ਅਸੀਂ ਕੜਾਹੀ ਰੱਖ ਦਿੱਤੀ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕੜਾਹੀ ਦਾ ਤਲਾ ਜਿਹੜਾ ਮੋਟਾ ਨਹੀਂ ਹੈਗਾ, ਤੇ ਜੀ ਤੁਸੀਂ ਇਹਦੇ ਥੱਲੇ ਆ ਦੇਖੋ ਤਵਾ, ਇਸ ਤਰ੍ਹਾਂ ਤਵਾ ਰੱਖ ਸਕਦੇ ਆ, ਕੋਈ ਪੁਰਾਣਾ ਤਵਾ ਹੋਵੇ, ਕੋਈ ਵੀ ਹੋਵੇ, ਚਾਹੇ ਰੋਟੀ ਪਕਾਉਣ ਵਾਲਾ ਵੀ ਹੋਵੇ, ਉਹ ਕੜਾਹੀ ਦੇ ਹੇਠਾਂ ਰੱਖ ਸਕਦੇ ਆ। ਅਤੇ ਬਿਲਕੁਲ ਬੰਦ ਢੱਕਣ ਦੇ ਨਾਲ ਅਸੀਂ ਇਹਨੂੰ ਢੱਕ ਦੇਣਾ, ਤਾਂ ਜੋ ਇਹਦੀ ਜਿਹੜਾ ਇਹਦੀ ਗਰਮੈਸ਼ ਆ ਜਾਂ ਇਹਦੀ ਇਹ ਬਾਹਰ ਨਾ ਨਿਕਲੇ, ਭਾਫ ਜਿਹੜੀ ਹੁੰਦੀ ਹੈ ਇਹਦੀ ਆਪਣੇ ਸਟੀਮ ਦੇ ਵਿੱਚ ਹੀ ਆਪਣੀ ਉਹਦੇ ਵਿੱਚ ਪੱਕੇ ਕੇਕ। ਤਕਰੀਬਨ ਤੀਹ ਮਿੰਟ, ਪੱਚੀ ਤੋਂ ਤੀਹ ਮਿੰਟ ਰੱਖਣਾ। ਦੇਖੋ ਸਾਡਾ ਕੇਕ ਬਿਲਕੁਲ ਬਣ ਕੇ ਤਿਆਰ ਹੋ ਗਿਆ ਜੀ। ਆਹ ਦੇਖੋ ਜੀ, ਬਿਲਕੁਲ ਸਾਡਾ ਕੇਕ ਬਣ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਜੀ ਆਪਾਂ ਹੁਣ ਇਹਨੂੰ ਠੰਡਾ ਕਰਾਂਗੇ। ਆ ਦੇਖੋ, ਟੂਥਪਿਕ ਦੇ ਨਾਲ ਦੇਖਾਂਗੇ ਬਿਲਕੁਲ, ਅਗਰ ਟੂਥਪਿਕ ਕਲੀਨ ਬਿਲਕੁਲ ਸਾਫ਼ ਨਿਕਲ ਰਹੀ ਹੈ ਤਾਂ ਸਾਡਾ ਕੇਕ ਬਣ ਕੇ ਤਿਆਰ ਆ। ਅਗਰ ਥੋੜ੍ਹਾ ਜਿਹਾ ਇਹਦੇ ਨਾਲ ਬੈਟਰ ਲੱਗਦਾ ਹੈ ਤਾਂ ਪੰਜ ਪੰਜ ਸੱਤ ਮਿੰਟ ਤੁਸੀਂ ਹੋਰ ਲਵਾ ਲਓ ਇਹਨੂੰ। ਸੋ ਜੀ ਬਣ ਕੇ ਸਾਡਾ ਕੇਕ ਤਿਆਰ ਹੋ ਗਿਆ। ਕੜਾਹੀ ਆਪਾਂ ਗੈਸ ਤੋਂ ਥੱਲੇ ਲਾਉਂਦੇ। ਦੇਖੋ ਜੀ, ਮੈਂ ਲਾ ਬਾਅਦ ਵਿੱਚ ਤਵੇ ਦੇ ਉੱਤੇ ਰੱਖ ਦਿੱਤੀ ਸੀ ਕੜਾਹੀ, ਕਿਉਂਕਿ ਹੀਟ ਜ਼ਿਆਦਾ ਲੱਗਣ ਲੱਗ ਪਈ ਸੀ। ਸੋ ਜੀ ਇਸ ਤਰ੍ਹਾਂ ਇਹਨੂੰ ਰੱਖ ਲਿਆ, ਥੋੜ੍ਹਾ ਠੰਡਾ ਹੋਣ ਦੀ ਵੇਟ ਕਰਦੇ ਹਾਂ ਆਪਾਂ ਕੜਾਹੀ ਨੂੰ ਅਤੇ ਅੰਦਰ ਰੱਖਦੇ ਹਾਂ ਇਹਨੂੰ ਆਪਾਂ, ਅੰਦਰ ਪੱਖੇ ਦੇ ਹੇਠਾਂ ਰੱਖ ਲਓ ਜਾਂ ਠੰਡਾ ਕਰ ਲਓ। ਆ ਦੇਖੋ ਬਿਲਕੁਲ, ਆ ਦੇਖੋ ਕੜਾਹੀ ਦੇ ਵਿੱਚ ਪੂਰਾ ਇਹ ਜਿਹੜਾ ਕੇਕ ਸਾਡਾ ਘੁੰਮ ਰਿਹਾ ਆ। ਲਓ ਜੀ, ਠੰਡਾ ਹੋ ਗਿਆ, ਦਸ ਕੁ ਮਿੰਟ ਵਿੱਚ ਠੰਡਾ ਹੋ ਗਿਆ। ਦੇਖੋ ਕਿੰਨਾ ਵਧੀਆ ਕੇਕ ਸਾਡਾ ਬਣ ਕੇ ਤਿਆਰ ਹੋਇਆ, ਬਹੁਤ ਵਧੀਆ। ਬਾਜ਼ਾਰ 'ਚੋਂ ਬਹੁਤ ਮਹਿੰਗਾ ਮਿਲਦਾ, ਅਸੀਂ ਇੰਨਾ ਕੇਕ ਲੈਣ ਜਾਈਏ ਤਾਂ ਤੁਸੀਂ ਘਰ 'ਚ ਬਣਾ ਸਕਦੇ ਹੋ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਜੀ। ਘਰ ਦੀਆਂ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਆ। ਲਓ ਜੀ, ਇਸ ਤਰ੍ਹਾਂ ਮੈਂ ਤੁਹਾਨੂੰ ਪੀਸ ਕੱਟ ਕੇ ਦਿਖਾਉਂਦੀ ਹਾਂ ਇਹਦਾ ਕੇਕ ਦਾ। ਅਤੇ ਖਾਣ ਨੂੰ ਵੀ ਸੋਫਟ ਆ, ਬਿਲਕੁਲ ਜਾਲੀਦਾਰ ਆ, ਸਪੰਜੀ ਆ, ਖਾਣ ਨੂੰ ਬਹੁਤ ਟੇਸਟੀ ਲੱਗਾ, ਬਹੁਤ ਵਧੀਆ ਇਹਦਾ ਟੇਸਟ ਆ ਰਿਹਾ ਸੀਗਾ ਟੂਟੀ ਫਰੂਟੀ ਦਾ, ਵਨੀਲਾ ਐਸੈਂਸ ਦਾ। ਦੇਖੋ ਜੀ, ਕਿਸੇ ਵੀ ਸ਼ੇਪ ਦੇ ਵਿੱਚ ਤੁਸੀਂ ਕੱਟ ਸਕਦੇ ਹੋ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ। ਪ੍ਰਦੀਪ ਥੋ ਇਹ ਪੀਸ ਕੱਟਣ ਤੋਂ ਬਾਅਦ ਪ੍ਰਦੀਪ ਲੱਗ ਪਈ ਸੀ ਜੀ ਕੱਟਣ, ਇਸ ਕਰਕੇ ਥੋੜ੍ਹੇ ਜਿਹੇ ਪੀਸ ਇਹ ਤੋਂ ਸਹੀ ਨਹੀਂ ਕੱਟ ਹੋਏ। ਆ ਦੇਖੋ, ਇੱਕ ਸਾਈਡ ਤੋਂ ਥੋੜ੍ਹਾ ਜਿਹਾ ਦੇਖੋ ਆਹ ਟੁੱਟਣ ਲੱਗ ਪਿਆ ਸੀ। ਆ ਦੇਖੋ ਕਿੰਨਾ ਵਧੀਆ ਇਹਦਾ ਟੈਕਸਚਰ ਆ, ਕਿੰਨਾ ਸੋਫਟ ਆ, ਬਹੁਤ ਹੀ ਵਧੀਆ ਖਾਣ ਨੂੰ ਨਰਮ ਬਣ ਕੇ ਤਿਆਰ ਹੋਇਆ ਸੀਗਾ। ਪੀਸ ਕੱਟ ਕੇ ਮੈਂ ਤੁਹਾਨੂੰ ਸਰਵ ਕਰਦੇ ਹਾਂ ਜੀ। ਆਹ ਲਓ ਜੀ, ਅਸੀਂ ਪੀਸ ਕੱਟ ਲਏ, ਕਿਉਂ ਪ੍ਰਦੀਪ ਤੋਂ ਇੱਕ ਸਾਰ ਪੀਸ ਨਹੀਂ ਕੱਟ ਹੋਇਆ, ਅੱਜ ਪ੍ਰਦੀਪ ਕੱਟਣ ਲੱਗ ਪਈ, ਮੰਮਾ ਮੈਂ ਪੀਸ ਕੱਟਣੇ ਆ। ਸੋ ਜੀ ਬਣ ਕੇ ਬਹੁਤ ਟੇਸਟੀ ਬਣਿਆ ਸੀ, ਸਵਾਦ ਬਣਿਆ ਸੀ। ਅਤੇ ਦੂਸਰੀ ਗੱਲ ਇਹ ਆ ਕਿ ਸਾਰਾ ਕੁਛ ਮਿੱਠਾ ਪਰਫੈਕਟ ਸਾਰ, ਕਿਉਂਕਿ ਆਪਾਂ ਨਾਪ ਜਿਹੜਾ ਸੀ।